ਲੁਧਿਆਣਾ ਦੀ ਵੀਜ਼ਾ ਕੰਪਨੀ ਵੱਲੋਂ ਵਿਦੇਸ਼ ਭੇਜਣ ਦੇ ਨਾਂ ਤੇ ਠਗੀ ਦਾ ਸ਼ਿਕਾਰ ਹੋਇਆ ਜੋੜਾ ਅਚਾਨਕ ਪਾਣੀ ਵਾਲੀ ਟੈਂਕੀ ਤੇ ਚੜ ਗਿਆ ਪੀੜੇ ਦੇ ਪਿਤਾ ਗਰਮੀਤ ਸਿੰਘ ਦਾ ਕਹਿਣਾ ਹੈ ਕਿ ਉਹ ਸੰਗਰੂਰ ਜ਼ਿਲ੍ਹੇ ਦੇ ਧੂਰੀ ਦਾ ਵਸਨੀਕ ਹੈ ਉਸ ਦੇ ਲੜਕੇ ਤੇ ਨੋ ਨੂ ਇੰਗਲੈਂਡ ਭੇਜਣ ਦੇ ਨਾਂ ਤੇ ਇਮੀਗ੍ਰੇਸ਼ਨ ਕੰਪਨੀ ਨੇ 10 ਲੱਖ ਰੁਪਏ ਲਏ ਨਾ ਤਾਂ ਉਸ ਨੂੰ ਭੇਜਿਆ ਤੇ ਨਾ ਹੀ ਪੈਸੇ ਵਾਪਸ ਕਰ ਰਿਹਾ ਜਿਸ ਕਾਰਨ ਉਹ ਪਾਣੀ ਵਾਲੀ ਟੈਂਕੀ ਤੇ ਚੜੇ ਹਨ ਇਹਨਾਂ ਲਵੇ ਅਸੀਂ ਆਪਣੇ ਬੇਟੇ ਅਰਨੂ ਦਾ ਡੀਜ਼ਲ ਪਾਉਣ ਵਾਸਤੇ ਆਏ ਸੀ ਪਹਿਲੇ ਮਹੀਨੇ ਚ ਅੱਛਾ ਪਹਿਲੇ ਮਹੀਨੇ ਸਾਨੂੰ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਬਿਨਾ ਪੈਸੇ ਲਾਏ ਵੀ ਸਾਨੂੰ ਵੀਜੇ ਤੋਂ ਬਾਅਦ ਸਾਰੇ ਪੈਸੇ ਲੈਣੇ ਨੇ। ਕਿੱਥੇ ਆਣਾ ਸੀ? ਹਾਂਜੀ ਅਸੀਂ ਜਾਂ ਯੂਕੇ ਦਾ। ਤੇ ਸਾਨੂੰ ਫਿਰ ਇਹ ਦੂਜੇ ਮਹੀਨੇ ਦੇ ਵਿੱਚ ਆ ਕੇ ਇਹਨਾਂ ਨੇ ਸਤੋਂ ਅੱਧੇ ਪੈਸੇ ਦੀ ਮੰਗ ਕਰੀ। ਜੀ ਜਿਹਦੇ ਵਿੱਚੋਂ ਅਸੀਂ 10 ਲੱਖ ਰੁਪਈਆ ਇਹਨਾਂ ਨੂੰ ਅੱਧੇ ਘੰਟੇ ਦੇ ਵਿੱਚ ਕਹਿਣ ਤੇ ਪਾਇਆ ਗਿਆ ਬੈਂਕ ਦੇ ਥਰੂ। ਜੀ ਉਦੋਂ ਬਾਅਦ ਇਹਨਾਂ ਨੇ ਸਾਨੂੰ ਕਿਹਾ ਵੀ ਤੁਹਾਡੇ ਚੰਡੀਗੜ੍ਹ ਜਿੱਥੇ ਇਹਨਾਂ ਦਾ ਇੰਟਰਵਿਊ ਹੁੰਦੀ ਹੈਗੀ ਵੀ ਉੱਥੇ ਭੇਜਾਂਗੇ ਸਾਨੂੰ 29 ਤਰੀਕ ਨੂੰ ਉੱਥੇ ਭੇਜਿਆ ਗਿਆ 29 ਫਰਵਰੀ ਨੂੰ ਉਦੋਂ ਬਾਅਦ ਸਾਡਾ ਇਹਨਾਂ ਨੇ ਕੋਈ ਸਹਾਇਤਾ ਨਹੀਂ ਸਾਨੂੰ 5ਵੇਂ ਮਹੀਨੇ 'ਚ ਆਏ ਸੀਗੇ 1-2 ਤਰੀਕ ਨੂੰ ਸਾਨੂੰ ਲਿਖ ਕੇ ਦਿੱਤਾ ਇਹਨਾਂ ਨੇ ਇਹਨਾਂ ਜਿਹੜਾ ਹੈੱਡ ਹੈ ਮਲਹੋਤਰਾ ਉਹ ਲੈ ਕੇ ਦਿੱਤਾ ਵੀ ਜਾ ਤਾਂ ਤੁਹਾਡੇ 30 ਤਰੀਕ ਸਹੀਂ ਸਤੋਂ 15 ਦਿਨ ਪਹਿਲਾਂ ਮੰਗੇ ਤਗੇ ਅਸੀਂ ਉਹਨਾਂ ਨੂੰ ਇੱਕ ਮਹੀਨਾ ਟਾਈਮ ਦਿੱਤਾ ਸੀ ਫੇਰ ਵੀ ਵੀ ਜਾ ਤਾਂ ਤੁਹਾਨੂੰ 30 ਤਰੀਕ 30 ਮਈ ਨੂੰ ਵੀ ਜਾ ਤਾਂ 10 ਲੱਖ ਰੁਪਈਆ ਵਾਪਸ ਹੋ ਜੀ ਤੁਹਾਡਾ ਵੀ ਜਾ ਤੁਹਾਡਾ ਵੀਜ਼ਾ ਮਿਲ ਜੂਗਾ ਅਸੇ ਕਰ ਠੀਕ ਹੈ ਉਸ ਦੂਆ ਸਾਡਾ ਨਾਂ ਇਹਨਾਂ ਨੇ ਕੋਈ ਵੀਜ਼ਾ ਨਾ ਸਾਡੇ ਕੋਈ ਪੈਸੇ ਅਸੀਂ ਜਦ ਵੀ ਆਉਂਦੇ ਹਾਂ ਤੁਹਾਨੂੰ ਲਾਰੇ ਲਾ ਕੇ ਇੱਕ ਨੂੰ ਧੱਕੇ ਮਾਰ ਕੇ ਅੰਦਰੋਂ ਬਾਹਰ ਕੱਢਿਆ ਜਾਂਦਾ ਤੇ ਧੱਕੇ ਮਾਰ ਕੇ ਕੱਢਦੇ ਹਾਂ ਹਾਂ ਜੀ ਹਾਂ ਬਹੁਤ ਸਾਰੇ ਰੱਖੇ ਹੋਏ ਨੇ ਜਿੰਨੇ ਦੋ ਜੀ ਪਾਸੋਂ ਕੰਪਨੀ ਕੀਤੀ ਸੀ ਹਾਂ ਜੀ ਸੀਪੀ ਨੂੰ ਕਰੀ ਹੋਈ ਹੈ ਜੀ ਤੇ ਹੁਣ ਕਿਉਂ ਸੀਪੀ ਨੇ ਉਸੇ ਧੂਰੀ ਨੂੰ ਭੇਜੀ ਹੋਈ ਹੈ ਜੀ ਕੰਮੇਡ ਦੀ ਜੀ ਧੂਰੀ ਵਾਲੇ ਇਹਨਾਂ ਨਾਲ ਗੱਲਬਾਤ ਕਰਦੇ ਨੇ ਫੋਨ ਤੇ ਇਹਨਾਂ ਨਾਲ ਕੋਈ ਆਉਂਦਾ ਨਹੀਂ ਹੈਗਾ ਅਸੀਂ ਕੰਮੇਡ ਕਰੀ ਹੋਈ ਹੈ ਕੁਲਦੀਪ ਸਿੰਘ ਧਾਰੀਵਾਲ ਨੂੰ ਵੀ ਐਨ ਆਰ ਆਈ ਮਨਿਸਟਰ ਹੈਗਾ ਚੰਡੀਗੜ੍ਹ ਉਹਨਾਂ ਨੇ ਭੇਜੀ ਏਏਜੀ ਪਟਿਆਲਾ ਪਟਿਆਲਾ ਨੇ ਸੰਗਰੂਰ ਭੇਜਿਆ ਉਹਨਾਂ ਨੂੰ ਵੀ ਹਾਲਤਾਂ ਸਾਡਾ ਕੋਈ ਕੁਛ ਨਹੀਂ ਸੁਣ ਬਾਈ ਹੋਲੇ ਹਾਂਜੀ ਹਾਂ ਤੇ ਹੁਣ ਕਦੋਂ ਚੜੇ ਇਸੇ ਕਰਕੇ ਅਸੀਂ ਅੱਕ ਕੇ ਅੱਜ ਇੱਥੇ ਚੜੇ ਹੋਇਆ ਅ ਥੈਂਕ ਯੂ ਤੇ ਚੜੇ ਨਹੀਂ ਜਾ ਗਏ ਪਾਣੀ ਕੋਣ ਕੋਣ ਚੜਿਆ ਮੇਰਾ ਬੇਟਾ ਹਰਦੀਪ ਸਿੰਘ ਤੇ ਨੂ ਅਮਨਦੀਪ ਕੌਰ ਜੀ ਹਾਂਜੀ ਹਾਂ ਮੇਰਾ ਨਾਮ ਗਰਮੇਲ ਸਿੰਘ ਜੀ ਤੇ ਹੁਣ ਤੁਹਾਡੀ ਕੀ ਅਗਲੀ ਮੰਗ ਸਾਡੀ ਤਾਂ ਇਹੀ ਮੰਗ ਹੈ ਵੀ ਸਾਡੇ ਪੈਸੇ ਦਵਾਏ ਜਾਣ ਸਾਡਾ ਜਿੰਨਾ ਵੀ ਕਾਗਜ਼ ਪੱਤਰਾ ਇਹਨਾਂ ਦਾ ਉਹ ਦਵਾਇਆ ਜਾਵੇ ਜਿਹੜਾ ਇਹਨਾਂ ਦੇ ਕੋਲ ਗਿਆ ਹੋਇਆ ਸਾਡਾ ਸਾਡੇ ਬੱਚਿਆਂ ਦੀ ਮੈਂ ਤਾਂ ਪੜ੍ਹਾਈ ਵਾਲੇ ਸਾਰੇ ਕਾਗਜ਼ ਤੇ ਜਿਹੜਾ ਹੋਰ ਲਿਆ ਹੋਇਆ ਸਾਰਾ ਸਮਾਨ ਇਹ ਨਾਲ ਦੇ ਅੰਦਰ ਪੇਗਾ ਸਾਨੂੰ ਉਹ ਵੀ ਨਹੀਂ ਮੋੜ ਰਹੀ ਜਿਹੜੇ ਵੀ ਉੱਚ ਅਧਿਕਾਰੀ ਆਏ ਹੋਏ ਉਹਨਾਂ ਨਾਲ ਗੱਲਬਾਤ ਹੋ ਗਈ ਤੁਹਾਡੀ ਉਹਨਾਂ ਨਾਲ ਗੱਲਬਾਤ ਹੋ ਗਈ ਉਹ ਕਹਿੰਦੇ ਵੀ ਕਿਹੜਾ ਹੇਠਾਂ ਲਾਹੋ ਅਸੀਂ ਫਿਰ ਗੱਲਬਾਤ ਕਰਾਂ ਨਹੀਂ ਕਰਦੇ ਨਹੀਂ ਜੀ ਹਾਂ ਜੀ ਹੱਸਾ ਹੋ ਜਾਂਦਾ ਕੋਈ ਹੱਸਾ ਹੋ ਜਾਂਦਾ ਜ਼ਿੰਮੇਦਾਰ ਰਹਿਗੇ ਪੁਲਿਸ ਪ੍ਰਸ਼ਾਸਨ ਤੇ ਇਹ ਗਲੋਬਲ ਆ ਰਹੇ ਨੇ ਹਾਂ ਜੀ ਮੈਂ ਹਾਂ ਜੀ ਕਿਹੜੀ ਜਗ੍ਹਾ ਹੈ ਇਹ ਹੈਗੀ ਆਹ ਹਾਂ ਜੀ ਅਸਮੀਤ ਚੌਂਕ ਦੀ ਟੈਂਕੀ ਜੀ ACP ਜਤਨਵੰਸਲ ਦਾ ਕਹਿਣਾ ਹੈ ਕਿ ਫਿਲਹਾਲ ਜੋੜੇ ਨੂੰ ਉਤਾਰਨ ਦੀ ਕੋਸ਼ਿਸ਼ ਜਾਰੀ ਹੈ ਇਸ ਤੋਂ ਇਲਾਵਾ ਸਬੰਧਤ ਇਮੀਗ੍ਰੇਸ਼ਨ ਕੰਪਨੀ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤਾਂ ਜੋ ਮਾਮਲੇ ਦੀ ਜਾਂਚ ਹੋ ਸਕੇ ਮਾਮਲਾ ਇਹ ਹੈ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਇੱਕ ਜੋ ਕਪਲ ਹੈ ਟੈਂਕੀ ਤੇ ਹੈ ਵੀ ਉਹਨਾਂ ਦਾ ਕੋਈ ਜੋ ਇਹ ਸਰ ਨੇ ਇਮੀਗ੍ਰੇਸ਼ਨ ਇੰਸਟੀਚੂਟ ਨਾਲ ਕੋਈ ਅਨਦਰ ਡਿਸਪਿਊਟ ਹੈ ਉਸ ਦੇ ਰਿਗਾਰਡਿੰਗ ਇਹਨਾਂ ਦੇ ਕੁਝ ਗ੍ਰੀਵੈਂਸਸ ਨੇ ਤਾਂ ਉਹੀ ਇਹ ਗੱਲ ਕਰ ਰਹੇ ਇਹਨਾਂ ਨਾਲ ਸਰ ਕਹਿੰਦੇ ਕਿ ਪੈਸੇ ਦਾ ਕੋਈ ਵਿਵਾਦ ਹੈਗਾ ਪੈਸੇ ਜੀ ਵਾਪਸ ਮੋੜ ਰਿਹਾ ਹੈ ਇਦਾਂ ਦਾ ਹੀ ਹਾਂਜੀ ਇਹਨਾਂ ਦੀ ਕੰਪਲੇਂਟ ਹੈ ਕਿ ਇਹਨਾਂ ਨੇ ਕੁਝ ਬਾਹਰ ਜਾਣ ਦੇ ਨਾਂ ਤੇ ਇਹਨਾਂ ਨਾਲ ਠੱਗੀ ਕੀਤੀ ਹੈ ਜੋ ਇਹਨਾਂ ਦੇ ਅਲੀਗੇਸ਼ਨਸ ਨੇ ਕੁਝ ਅਰਾਊਂਡ 10 ਲੱਖ ਦਾ ਅਮਾਊਂਟ ਕਹਿ ਰਹੇ ਨੇ ਇਮੀਗ੍ਰੇਸ਼ਨ ਵਾਲੇ ਕਿਹੜੀ ਇਮੀਗ੍ਰੇਸ਼ਨ ਆ ਲੈਣਾ ਮੈਂ ਉਹਨਾਂ ਨੂੰ ਪਹਿਲਾਂ ਇਹ ਪਾਰਟੀ ਨੂੰ ਇਹੀ ਸਮਝਾ ਰਿਹਾ ਜੀ ਵੀ ਬੈਠ ਕੇ ਗੱਲ ਮਸਲਾ ਹੱਲ ਹੋ ਸਕਦਾ ਹੈ ਵੀ ਇੱਕ ਜਿਹੜਾ ਇਮੀਗ੍ਰੇਸ਼ਨ ਵਾਲੇ ਨੇ ਉਹਨਾਂ ਨਾਲ ਤਾਂ ਹੀ ਗੱਲ ਕਰਾਂਗੇ ਜੇ ਆਰਾਮ ਨਾਲ نیچے ਬੈਠ ਕੇ ਸਾਡੇ ਨਾਲ ਗੱਲ ਕਰਨਗੇ ਸਾਹਮਣੇ ਬੈਠ ਕੇ ਨਾਲ ਵੀ ਇਹਨਾਂ ਨੂੰ ਅਸੀਂ ਥੋੜਾ ਗੱਲ ਕਰ ਰਹੇ ਹਾਂ ਇਹਨਾਂ ਨਾਲ ਤੇ ਦੇਖ ਲੈ ਨੀਗੋਸ਼ੀਏਟ ਕਰ ਰਹੇ ਵੇ ਇਹਨਾਂ ਨੂੰ نیچے ਆ ਜਾਣਗੇ ਹੋਪਫੁਲੀ ਜਲਦੀ ਹਾਂਜੀ ਕੀ ਨਾਮ ਹੈ ਜੀ ਇਮੀਗ੍ਰੇਸ਼ਨ ਵਾਲੇ ਗਲੋਬਲ ਵੀ ਇਮੀਗ੍ਰੇਸ਼ਨ ਕਰਕੇ ਆ ਤਾਂ ਉਹਨਾਂ ਨਾਲ ਇਹਨਾਂ ਤੋਂ ਥੋੜਾ ਡਿਸਕਲੋ ਕਰ ਨਹੀਂ ਅਸੀਂ ਹਲੇ ਨਾਲ ਉੱਤੇ ਜਾ ਕੇ ਗੱਲ ਨਹੀਂ ਰਿਸਕ ਲੈ ਰਹੇ ਵੀ ਐਵੇਂ ਕੋਈ ਪੈਨਿਕ ਚ ਕੋਈ ਗਲਤ ਸਟੈਪ ਨਾ ਚੁੱਕ ਲੈਣ ਪਰ ਚਲੋ ਸਾਡੀ ਫੋਨ ਰਾਹੀਂ ਗੱਲਬਾਤ ਚੱਲ ਰਹੀ ਹੈ ਐਂਡ ਵੀਲ ਹੋਪਫੁਲੀ ਗੈਟ ਦੀ ਬਸ ਇਹ ਸੰਗਰੂਰ ਜ਼ਿਲ੍ਹੇ ਦੇ ਰਹਿਣ ਵਾਲੇ ਜੋ ਇਹਨਾਂ ਨੇ ਮੈਨੂੰ ਦੱਸਿਆ ਕਟੂਨ ਦੇ ਨੀਚੇ ਬੈਠੇ ਉਹਨਾਂ ਨਾਲ ਗੱਲ ਕੀਤੀ ਉਹਨਾਂ ਨਾਲ ਵੀ ਕਰ ਰਹੇ ਇਹਨਾਂ ਦੇ ਨੂਪੁੱਤ ਨੇ ਜਿਹੜੇ ਉੱਤੇ ਉਹਨਾਂ ਨਾਲ ਵੀ ਕਰ ਰਹੇ ਆ ਅਸੀਂ ਸਾਰਿਆਂ ਨਾਲ ਹੀ ਕਰ ਰਹੇ ਆ ਕਿੰਨੀ ਦੇਰ ਦਾ ਚੜੇ ਉੱਪਰ ਅਹ ਹੋ ਗਿਆ तकरीबन 1 ਘੰਟਾ 1.5 ਘੰਟਾ ਇੰਨੀ ਦੇਰ ਤੱਕ ਕੀ ਕਹਿ ਰਹੇ ਸਰ ਉਹਨਾਂ ਦਾ ਹੀ ਕਹਿਣਾ ਮੈਂ ਇਮੀਗ੍ਰੇਸ਼ਨ ਵਾਲਿਆਂ ਨਾਲ ਲੋਹੀ ਕਹਿ ਰਹੇ ਆ ਜੀ ਜੋ ਇਹਨਾਂ ਦੇ ਐਲੀਗੇਸ਼ਨ ਆ ਉਹ ਸਾਰੇ ਵੈਰੀਫਾਈ ਕਰ ਲਾਂਗੇ ਇੰਨਾ ਸ਼ਾਰਟ ਨੋਟਿਸ ਤੇ ਦੇਖੋ ਨਾ ਤਾਂ ਅਲੀਗੇਸ਼ਨ ਵੈਰੀਫਾਈ ਕੀਤੇ ਜਾ ਸਕਦੇ ਨੇ ਅਤੇ ਨਾ ਹੀ ਆਪਾਂ ਕਿਸੇ ਇੱਕ ਪਾਰਟੀ ਨੂੰ ਇਦਾਂ ਆਊਟਰਾਇਟਲੀ ਦੋਸ਼ੀ ਡਿਕਲੇਅਰ ਕਰ ਸਕਦੇ ਹੋ ਪਾਵਰ ਵੀ ਸਾਡੇ ਕੋਲ ਨਹੀਂ ਬਟ ਚਲੋ ਹਾਂਜੀ ਜੇ ਇਹਨਾਂ ਦੇ ਕੋਈ ਗ੍ਰੀਵੈਂਸ ਹੈ ਬੈਠ ਕੇ ਡਿਸਕਸ ਜ਼ਰੂਰ ਕਰ ਸਕਦੇ ਆਂ ਔਰ ਜੋ ਐਸ ਪਰ ਲਾਅ ਬਣੂਗਾ ਉਹ ਕਾਰਵਾਈ ਜ਼ਰੂਰ ਕੀਤੀ ਜਾਏਗੀ ਠੀਕ ਹੈ ਜੀ ਮੈਂ ਬ੍ਰਦਰ ਦੀ ਆਪਣੀ ਥੋੜੀ ਜਿਹੀ ਫਾਈਲ ਲਈ ਸੀ ਜੀ ਤੇ ਅਸੀਂ ਯੂਕੇ ਦਾ ਲਾਇਆ ਸੀ ਸਟੱਡੀ ਵੀਜ਼ਾ ਇਹਨਾਂ ਦੇ ਕੋਲੇ 2022 ਦੇ ਵਿੱਚ ਇਹਨਾਂ ਕੋਲੇ ਜਦੋਂ ਆਉਂਦੇ ਸੀ ਪਹਿਲਾਂ ਕਹਿੰਦੇ ਸੀ ਆਹ ਇਨਟੈਕ ਦੇ ਦਾਂਗੇ ਫਿਰ ਅਗਲਾ ਇਨਟੈਕ ਦੇ ਦਾਂਗੇ ਜੀ ਇਹਨਾਂ ਜਦੋਂ ਇਹਨਾਂ ਨੂੰ ਅਸੀਂ ਕਿਹਾ ਕਿ ਸਾਨੂੰ ਦੱਸੋ 2 ਸਾਲ ਹੋ ਗਏ 2024 ਦੇ ਵਿੱਚ 23 23 ਦੇ ਵਿੱਚ ਸਤੰਬਰ 23 ਦੇ ਵਿੱਚ ਇਹਨਾਂ ਨੇ ਸਾਨੂੰ ਜਵਾਬ ਦਿੱਤਾ ਕਿ ਅਸੀਂ ਤੁਹਾਡੀ ਫਾਈਲ ਨਹੀਂ ਲੈਣੀ। ਅਸੀਂ ਕਿਹਾ ਸਾਨੂੰ ਦਿਖਾ ਦਿਓ ਰਿਫਿਊਜ਼ਲ ਆਈ ਹੈ ਜਾਂ ਕੀ ਆਇਆ ਸਾਨੂੰ ਕੁਝ ਵੀ ਨਹੀਂ ਦਿਖਾਇਆ ਗਿਆ ਇਹਨਾਂ ਵੱਲੋਂ। ਤੇ ਜਦੋਂ ਅਸੀਂ ਕਿਹਾ ਕਿ ਸਾਡੇ ਪੇਮੈਂਟ ਦੇ ਦਿਓ ਸਾਡੀ ਬਣਦੀ ਜਿਹੜੀ ਪੇਮੈਂਟ ਅਸੀਂ ਤੁਹਾਨੂੰ ਦਿੱਤੀ ਉਹ ਸਾਰੀ ਵਾਪਸ ਦੇ ਦਿਓ। ਉਹ ਕਹਿੰਦੇ ਅਸੀਂ ਦਵਾਂਗੇ ਜੀ 3 ਮਹੀਨੇ ਬਾਅਦ ਦਵਾਂਗੇ। ਉਸ ਤੋਂ ਬਾਅਦ ਅਸੀਂ ਥੋੜਾ ਜਿਹਾ ਰੌਲਾ ਰੋਲਾ ਪਾਇਆ ਨਹੀਂ ਮੰਨੇ ਅਸੀਂ ਫਿਰ ਦੇ ਕੇ ਮੈਂ ਲੋਨ ਲਿਆ ਆਇਆ ਸੀਗਾ ਜੀ ਲੋਨ ਦੀ ਪੇਮੈਂਟ ਸਾਡੇ ਕਿਸ਼ਤਾਂ ਜਾ ਰਹੀ ਕਿੰਨੇ ਦਾ 10 ਲੱਖ 9 ਲੱਖ 10 ਹਜ਼ਾਰ ਦੇ ਚੈੱਕ ਬਣਾ ਕੇ ਦੇਤੇ ਜੀ ਇਹਨਾਂ ਨੇ ਤੇ ਚੈੱਕ ਵੀ ਸਾਰੇ ਬਾਉਂਸ ਕਰਾਤੇ ਜੀ ਕੋਈ ਚੈੱਕ ਕਰਨ ਦਾ ਪਾਸ ਨਹੀਂ ਹੋਇਆ ਸਾਰੇ ਚੈੱਕ ਬਾਉਂਸ ਉਸ ਤੋਂ ਬਾਅਦ ਫੇਰੀ ਸੀ ਆਏ ਇਹਨਾਂ ਕੋਲੇ ਇਹ ਕਹਿੰਦੇ ਦੋਚ ਕਰਨਾ ਤੁਸੀਂ ਕਰ ਲਓ ਸਾਡੀ ਅਪਰੋਚ ਬੜੀ ਉੱਪਰ ਤੱਕ ਹੈਗੀ ਆ ਮਤਲਬ ਭਈ ਕੁਛ ਇਹ ਰਾਬ ਅੱਲਾ ਨਹੀਂ ਫੜਾ ਰਿਹਾ ਅਸੀਂ ਕੋਰਟ 'ਚ ਕੇਸ ਵੀ ਚੱਲਦਾ ਨਾ ਉੱਥੇ ਆ ਰਹੇ ਆ ਨਾ ਕੁਛ ਕਰ ਰਹੇ ਆ ਜੀ ਉੱਥੇ ਵੀ ਜੇ ਕੋਰਟ 'ਚ ਵੀ ਕੇਸ ਚੱਲਦਾ ਵੀ ਉੱਥੇ ਵੀ ਪੇਸ਼ ਹੀ ਨਹੀਂ ਆ ਰਹੇ ਕੁਛ ਵੀ ਨਹੀਂ ਹੋ ਰੇ ਜੀ ਤੇ ਹੁਣ ਤੁਹਾਡੇ ਕੀ ਮੰਗਦੇ ਸਾਡੀ ਇਹੀ ਮੰਗ ਹੈ ਜੀ ਸਾਡੇ ਬਣਦੇ ਪੈਸੇ ਉਹ ਦਿੱਤੇ ਜਾਣ ਕਿੰਨੇ ਪੈਸ ਸਾਡਾ 18 ਲੱਖ ਰੁਪਏ ਜੀ ਕਿਵੇਂ ਕਿਵੇਂ ਗਲੋਬਲ ਵੀ ਇਮੀਗ੍ਰੇਸ਼ਨ ਵਾਲੇ ਕੋਲ ਅਸੀਂ ਫਾਈਲ ਲਈ ਆਏ ਸੀਗੇ ਕਿਸ ਥਾਂ ਦੇ ਅ ਸ਼ਮੀਤ ਚੌਂਕ ਲੁਧਿਆਣਾ ਦੇ ਵਿੱਚ ਤੇ ਇਹਨਾਂ ਕੋਲ ਆਏ ਅਸੀਂ ਫਾਈਲ ਲਵਾਣੀ ਇਹਨਾਂ ਨੇ ਕਿਹਾ ਸੀ ਅਸੀਂ ਵਰਕ ਵੀਜ਼ਾ ਤੁਹਾਡਾ 24 ਲੱਖ ਰੁਪਏ ਚ ਲਾ ਕੇ ਦਵਾਂਗੇ ਪੇਮੈਂਟ ਅਸੀਂ ਤੁਹਾਡਾ ਯੂਕੇ ਦਾ ਵਰਕ ਵੀਜ਼ਾ ਜੀ ਤੇ ਪੇਮੈਂਟ ਅਸੀਂ ਤੁਹਾਡੀ ਸਾਰੀ ਆਫਟਰ ਵੀਜ਼ਾ ਲਵਾਂਗੇ ਪਹਿਲਾਂ ਤੁਹਾਡੇ ਹੱਥ ਚ ਵੀਜ਼ਾ ਦਵਾਂਗੇ ਫਿਰ ਪੇਮੈਂਟ ਲਵਾਂਗੇ ਫਿਰ ਫਿਰ ਇਹਨਾਂ ਨੇ ਕਰਦੇ ਕਰਾਂਦੇ ਜੀ ਫਰਵਰੀ ਦੇ ਵਿੱਚ ਆ ਕੇ ਕਹਿਣ ਲੱਗੇ ਤੁਹਾਡੀ ਸਪਾਂਸਰਸ਼ਿਪ ਲੈਟਰ ਪੇਡ ਹੈ ਜੀ ਤੁਹਾਨੂੰ 10 ਲੱਖ ਰੁਪਏ ਦੇਣਾ ਪਏਗਾ 10 ਲੱਖ ਅਸੀਂ ਇਹਨਾਂ ਨੂੰ ਦਿੱਤਾ ਫਿਰ ਕਹਿਣ ਲੱਗੇ ਤੁਹਾਡੀ ਇੰਸ਼ੋਰੈਂਸ ਕੈਸ਼ ਦਿੱਤਾ ਕਿ ਚੈੱਕਾਂ ਨਹੀਂ ਅਸੀਂ ਇਹਨਾਂ ਨੂੰ ਆਰਟੀਜੀਐਸ ਕੀਤਾ ਸੀ ਅਕਾਊਂਟ ਦੇ ਵਿੱਚ ਟਰਾਂਸਫਰ ਕੀਤਾ ਫਿਰ ਇਹ ਕਹਿਣ ਲੱਗੇ ਸਾਨੂੰ ਮਾਰਚ ਦੇ ਵਿੱਚ ਜਾ ਕੇ ਕਿ ਤੁਹਾਡੀ 8 ਲੱਖ ਦੀ ਇੰਸ਼ੋਰੈਂਸ ਨਿਕਲ ਆਈ ਹੈ ਉਸ ਚੀਜ਼ ਦੇ ਵਿੱਚ ਵੀ ਸਾਡਾ ਬਹੁਤ ਏਣਾ ਨਾ ਬਹਿਸ ਬਾਜੀ ਹੋਈ 24 ਲੱਖ ਦਾ ਪੈਕੇਜ ਜਿਹੜਾ ਸਾਡਾ 32 ਲੱਖ ਤੇ ਕਰਤਾ ਚਲੋ ਇਹ ਸਾਨੂੰ ਉਦੋਂ ਵੀ ਇਹ ਧਮਕੀ ਦੇਣ ਲੱਗੇ ਤੁਹਾਡੇ ਨਾਲ ਬਹੁਤ ਮੁਸ਼ਕਲ ਹੋ ਜਣੀ ਹੈ ਜੇ ਤੁਸੀਂ ਪੈਸੇ ਨਹੀਂ ਦਿੱਤੇ ਅੱਦਾਂ ਆ ਉੱਦਾਂ ਆ ਇਹ ਵੀਨੂ ਮਲੋਤਰਾ ਹੀ ਇਹਨਾਂ ਦੀ ਵੀਨੂ ਮਲੋਤਰਾ ਤੇ ਅਮਿਤ ਮਲੋਤਰਾ ਐਮ ਡੀ ਹੈ ਮੈਨੇਜਰ ਇਹਨਾਂ ਦਾ ਕਾਰੂਨ ਹੈ ਰਾਜਵਿੰਦਰ ਕੌਰ ਇਹਨਾਂ ਦੀ ਕਾਉਂਸਲਰ ਹੈ ਇੱਕ ਕੁੜੀ ਹੋਰ ਸੀ ਰਾਦਿਕਾ ਇਹ ਪੰਜੇ ਜਣੇ ਆ ਜਦੋਂ ਵੀ ਚਲੋ ਅਸੀਂ ਇਹਨਾਂ ਨੂੰ 18 ਲੱਖ ਦੇ ਦਿੱਤਾ ਉਸ ਤੋਂ ਬਾਅਦ ਕੋਈ ਇਹਨਾਂ ਦਾ ਕੰਮ ਨਹੀਂ ਬਣਿਆ ਕੋਈ ਕੁਝ ਨਹੀਂ ਬਣਿਆ ਤਾਂ ਸਾਡੇ ਡਾਕੂਮੈਂਟ ਵੀ ਨਹੀਂ ਦਿੰਦੇ ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੂੰ ਕਿਹਾ ਸਾਡੇ ਪੈਸੇ ਦੇ ਦਿਓ ਪੈਸੇ ਦੇੰਦਾ ਨਾ ਨਹੀਂ ਲਾ ਰਹੇ ਇਹ ਸਾਨੂੰ ਇੱਕੋ ਹੀ ਗੱਲ ਕਹਿੰਦੇ ਜੀ ਉਧਰਲਾ EMPLOER ਨੇ ਕੇਸ ਲਾਇਆ ਹੋਇਆ ਐਮਬੈਸੀ ਦੇ ਵਿੱਚ ਐਦਾਂ ਆ ਉਦਾਂ ਬੜੀ ਬਹਿਸ ਬਾਜੀ ਸਾਡੇ ਨਾਲ ਕਰਦੇ ਰੇ ਹਰ ਵਾਰੀ ਇੱਥੋਂ ਆਏ ਆ ਖਾਲੀ ਹੱਥ ਮੋੜ ਕੇ ਜੀ ਕਦੀ ਇਹ ਸਾਨੂੰ ਫੇਸ ਟੂ ਫੇਸ ਕਦੀ ਅਮਿਤ ਮਲਹੋਤਰਾ ਨੇ ਸਾਨੂੰ ਸਾਹਮਣੇ ਦਿਖਿਆ ਕਦੀ ਵੀਨੂਮਲ ਹੋਤਰਾ ਸਾਹਮਣੇ ਨਹੀਂ ਸਾਡੇ ਸਾਹਮਣੇ ਤੁਹਾਡੇ ਕੋਣ ਅਸੀਂ ਜੀ ਲੋਨ ਲਿਆ ਹੋਇਆ ਸਾਡਾ 60000 ਰੁਪਏ ਅਸੀਂ ਮਹੀਨੇ ਦਾ ਵਿਆਜ ਦੇ ਰਹੇ ਆ ਸਾਡਾ ਲੋਨ ਚੱਲਦਾ ਪਿਆ 18 ਲੱਖ ਰੁਪਏ ਦਾ ਵਿਆਜ ਦੇ ਰਹੇ ਆ ਔਰ ਸਾਨੂੰ ਪਤਾ ਸੀ ਕਿੱਦਾਂ ਦੇ ਰਹੇ ਆ ਬਹੁਤ ਮੁਸ਼ਕਲ ਹੋਈ ਪਈ ਆ ਅਸੀਂ ਮਤਲਬ ਕਿ ਥੱਕ ਚੁੱਕੇ ਆ ਬੜੀ ਵਾਰੀ ਇੱਥੇ ਕੀ ਪੁਲਿਸ ਕੋਲ ਵੀ ਕੀ ਜਾਈਏ ਅਸੀਂ ਸਾਨੂੰ ਪਤਾ ਤੋਂ ਜਿਵੇਂ ਅਸੀਂ ਆਂਨੇ ਸੋਣਾਂ ਚ ਮਿਲਦਾ ਕਹਿੰਦੇ ਪੁਲਿਸ ਵੀ ਕੁਝ ਨਹੀਂ ਕਰ ਰਹੀ ਜਿਹੜੇ ਹੁਣ ਬੰਦੇ ਇੱਥੇ ਦੱਸਦੇ ਪਏ ਟੈਂਕੀ ਉੱਤੇ ਚੜੇ ਹੋਏ ਆ ਇਹਨਾਂ ਨੂੰ ਵੀ 3-4 ਮਹੀਨੇ ਹੋ ਗਏ ਜੀ ਪੁਲਿਸ ਕੋਲ ਗਏ ਹੋਏ ਨੂੰ ਇਸ ਟੀਪੀ ਦਫ਼ਤਰ ਵੀ ਜਾ ਕੇ ਆਏ ਆ ਇਹ 3 ਮਹੀਨੇ ਹੋ ਗਏ ਐ ਇਹਨਾਂ ਨਾਲ ਵੀ ਗੱਲ ਚੱਲਦੀ ਬਾਈ ਮੈਨੂੰ ਕਹਿੰਦਾ ਯਾਰ ਪੁਲਿਸ ਵੀ ਕੁਛ ਨਹੀਂ ਕੰਮ ਕਰਦੀ ਕੋਈ ਪ੍ਰਸ਼ਾਸਨਿਕ ਕੋਈ ਹੱਥ ਪੱਲਾ ਨਹੀਂ ਫੜਾ ਰਿਆ ਜੀ ਕਿੰਨੇ ਕੁ ਬੰਦੇ ਆਣੂ ਇਹਨਾਂ ਨੇ ਇਦਾਂ ਦਾ ਇੱਦਾਂ ਲੱਗਿਆ ਮੇਰੇ ਸਾਹਮਣੇ ਤਕਰੀਬਨ ਅਗਰ ਇੱਥੇ ਜਿੱਥੇ ਮੈਂ ਖੜਾ ਆਂ ਕਟੋ-ਕਟ ਨਹੀਂ 8-10 ਬੰਦੇ ਇੱਥੇ ਹੋਣੇ ਜਿਹਨਾਂ ਨਾਲ ਟੱਗੀ ਹੋਈ ਐ ਜੀ ਤੇ ਸਭ ਤੋਂ ਵੱਧ ਜਿਹੜਾ 18 ਲੱਖ ਰੁਪਏ ਸਾਡਾ ਜਾ ਚੁੱਕਿਆ ਇਹ ਪੈਸਾ ਦੇਣ ਦਾ ਨਾਮ ਹੀ ਨਹੀਂ ਲਾਂਦੇ ਨਾ ਨੇ ਐਗਰੀਮੈਂਟ ਕੀਤਾ ਉੱਤੇ ਵਕਾਇਦਾ ਲਿਖਿਆ ਹੋਇਆ ਤਿੰਨ ਮਹੀਨੇ ਚ ਪੈਸੇ ਦਵਾਂਗੇ ਅਸੀਂ ਪਰ ਕੋਈ ਪੈਸਾ ਨਹੀਂ ਵ ਮੰਗ ਸਾਡੀ ਇਹ ਆ ਕਿ ਸਾਨੂੰ ਪੈਸਾ ਆ ਜਿੰਨਾ ਜਲਦੀ ਤੋਂ ਜਲਦੀ ਸਾਡਾ ਪੈਸਾ ਵਾਪਸ ਦਿੱਤਾ ਜਾਵੇ ਤਾਂ ਜੋ ਸਾਡਾ ਇੰਸ਼ੋਰੈਂਸ ਲੋਨ ਦਾ ਪੈਸਾ ਅਸੀਂ ਜਾ ਰਹੇ ਹਾਂ ਪਿਛਲੇ 7-8 ਮਹੀਨਿਆਂ ਤੋਂ ਤਕਰੀਬਨ ਅਸੀਂ 4-5 ਲੱਖ ਰੁਪਏ ਲੋਨ ਚ ਪੇ ਕਰ ਚੁੱਕਿਆ ਜੀ ਜਿਆਦਾ ਸਾਡਾ ਲੋਨ ਦਾ ਪੈਸਾ ਦਿੰਦੇ ਹਨ ਲੋਨ ਦਾ ਪੈਸਾ ਵੀ ਨਾਲ ਦਿਓ ਸਾਨੂੰ ਅਸੀਂ ਫੇਰ ਟੈਨਸ਼ਨ ਫਰੀ ਹੋਵਾਂਗੇ ਉਹਨਾਂ ਨੇ ਲੋਨ ਦਾ ਪੈਸਾ ਵੀ ਨਹੀਂ ਦੇ ਛੱਡੋ ਇਹ ਤਾਂ ਸਾਡਾ ਆਪਣਾ ਪੈਸਾ ਨਹੀਂ ਦੇ ਰਹੇ ਜੀ 18 ਲੱਖ ਰੁਪਏ ਸਾਨੂੰ ਆਪਣਾ ਪੈਸਾ ਵਾਪਸ ਚਾਹੀਦਾ ਜੀ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ